ਮਹਾਕਾਲ ਪ੍ਰਮਾਤਮਾ ਜੀਓ, ਕਾਲ ਪਾਏ ਬ੍ਰਹਮਾ ਬਪ ਧਰਾ। ਜਿਹੜੇ ਬ੍ਰਹਮਾ ਜੀ ਹੋਏ ਨੇ, ਹਿੰਦੂ ਸਾਧ ਸੰਗਤ ਗ੍ਰੰਥਾਂ ਅਨੁਸਾਰ ਜਿਹੜੇ ਉਹਨਾਂ ਦੇ ਧਾਰਮਿਕ ਗ੍ਰੰਥ ਹੈ, ਉਹਨਾਂ ਦੇ ਮੁਤਾਬਕ ਸਾਧ ਸੰਗਤ ਬ੍ਰਹਮਾ ਜੀ ਸ੍ਰਿਸ਼ਟੀ ਦੇ ਰਚਨਹਾਰ ਹੈ। ਕਾਲ ਪਾਏ ਸ਼ਿਵਜੂ ਅਵਤਰਾ, ਜਿਹੜੇ ਸ਼ਿਵ ਹੈ ਤੇ ਸਾਧ ਸੰਗਤ ਉਹ ਸ਼ਿੰਗਾਰ ਕਰਤਾ ਨੇ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਵਿਸ਼ਨ ਦਾ ਅਰਥ ਹੈ ਵਿਸ਼ਨੂੰ, ਤੇ ਜਿਹੜੇ ਵਿਸ਼ਨੂੰ ਜੀ ਹੋਏ ਨੇ ਇਹ ਪਾਲਣਹਾਰ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਖਦੇ ਨੇ, ਹੇ ਮਹਾਕਾਲ ਜੀ, ਤੇਰੇ ਹੀ ਹੁਕਮ ਦੇ ਵਿੱਚ, ਤੇਰੇ ਹੀ ਸਮੇਂ ਦੇ ਵਿੱਚ ਤੂੰ ਬ੍ਰਹਮਾ ਨੂੰ ਪੈਦਾ ਕੀਤਾ, ਤੂੰ ਸ਼ਿਵ ਨੂੰ ਪੈਦਾ ਕੀਤਾ, ਤੂੰ ਵਿਸ਼ਨੂੰ ਨੂੰ ਪੈਦਾ ਕੀਤਾ। ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਸਾਰਾ ਹੀ ਤੇਰਾ ਇੱਕ ਕੀਤਾ ਹੋਇਆ ਤਮਾਸ਼ਾ ਹੈ, ਤੇਰੀ ਇੱਕ ਖੇਡ ਹੈ। ਹੁਣ ਸਾਧ ਸੰਗਤ ਆਪਾਂ ਥੋੜ੍ਹਾ ਜਿਹਾ ਸ਼ਬਦ ਨੂੰ ਫਿਰ ਧਿਆਨ ਨਾਲ ਦੇਖੀਏ। ਜਦੋਂ ਆਪਾਂ ਇਹ ਬਚਨ ਪੜ੍ਹਾਂਗੇ, ਸਕਲ ਕਾਲ ਕਾ ਕੀਆ ਤਮਾਸ਼ਾ, ਆਪਾਂ ਇੱਥੇ ਸ਼ਬਦ ਸਕਲ ਹੀ ਪੜ੍ਹਨਾ ਹੈ। ਸਕਲ ਦਾ ਅਰਥ ਹੈ ਸਾਰੇ, ਜਾਂ ਆਪਾਂ ਇਹਦਾ ਅਰਥ ਇਹ ਕਰ ਸਕਦੇ ਸਾਰਾ ਹੀ ਸਕਲ। ਜੇ ਆਪਾਂ ਇੱਥੇ ਸ਼ਬਦ ਨੂੰ ਬਿੰਦੀ ਲਾ ਕੇ ਉਚਾਰਨ ਕਰ ਦਵਾਂਗੇ ਸ਼ਕਲ, ਤੇ ਸ਼ਕਲ ਦਾ ਅਰਥ ਹੋ ਜਾਣਾ ਸਾਧ ਸੰਗਤ ਜਿਵੇਂ ਫੇਸ ਕਹਿ ਦਈਏ ਵੀ ਤੇਰੀ ਜਿਵੇਂ ਸ਼ਕਲ ਬੜੀ ਸੋਹਣੀ ਹੈ। ਇਸੇ ਤਰ੍ਹਾਂ ਸ਼ਕਲ ਦਾ ਅਰਥ ਸੂਰਤ ਹੈ, ਸ਼ਕਲ ਦਾ ਅਰਥ ਫੇਸ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਸਾਧ ਸੰਗਤ ਸਕਲ, ਆਪਾਂ ਜਦੋਂ ਪਾਠ ਕਰਨਾ ਸਕਲ ਪੜ੍ਹਨਾ ਦਬਾ ਕੇ ਥੋੜ੍ਹਾ ਜਿਹਾ, ਸਕਲ ਕਾਲ ਕਾ ਕੀਆ ਤਮਾਸ਼ਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਰਾ ਤੇਰਾ ਕੀਤਾ ਹੋਇਆ ਤਮਾਸ਼ਾ ਹੈ। ਤੇਰੇ ਤਮਾਸ਼ੇ ਦੇ ਵਿੱਚ, ਤੇਰੀ ਇਸ ਖੇਡ ਦੇ ਵਿੱਚ, ਜਿਹਨੂੰ ਲੋਕ ਆਖਦੇ ਨੇ ਕਿ ਬ੍ਰਹਮਾ ਸ੍ਰਿਸ਼ਟੀ ਦਾ ਰਚਨਹਾਰ ਹੈ, ਸ਼ਿਵ ਸ਼ਿੰਗਾਰ ਕਰਤਾ ਹੈ, ਵਿਸ਼ਨੂੰ ਪਾਲਣਹਾਰ ਹੈ, ਇਹ ਮਾਲਕ ਜੀ ਇਹ ਸਾਰੇ ਹੀ ਕਾਲ ਦੇ ਅਧੀਨ ਹੈ। ਇਹ ਤੇਰਾ ਕੀਤਾ ਹੋਇਆ ਇੱਕ ਤਮਾਸ਼ਾ, ਤੇਰੀ ਖੇਡ ਹੈ। ਤੇ ਉਸ ਤੋਂ ਅੱਗੇ ਪਾਤਸ਼ਾਹ ਜੀ ਆਖਦੇ ਨੇ, ਜਵਨ ਕਾਲ ਜੋਗੀ ਸ਼ਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ, ਜਵਨ ਦਾ ਅਰਥ ਹੈ ਸਾਧ ਸੰਗਤ ਜਿਸ ਕਾਲ, ਜਿਸ ਵਕਤ। ਜਵਨ ਕਾਲ ਜੋਗੀ ਸ਼ਿਵ ਕੀਓ, ਸ਼ਿਵ ਜੋਗੀ ਨੂੰ ਪੈਦਾ ਕੀਤਾ। ਬੇਦ ਰਾਜ ਬ੍ਰਹਮਾ ਜੂ ਥੀਓ, ਵੇਦਾਂ ਦਾ ਆਚਾਰੀਆ, ਵੇਦਾਂ ਦਾ ਰਚਨਹਾਰ ਬ੍ਰਹਮਾ।